ਸ਼ਾਹ ਤਲਾਈ ਤੋਂ ਦਿਓਟ ਸਿੱਧ ਗੁਫਾ ਤੇ ਮੱਥਾ ਟੇਕਣ ਜਾਂਦੀਆਂ ਸੀ ਨਾ ਸੰਗਤਾਂ, ਪਹਿਲਾਂ ਖੱਚਰਾਂ ਜਾਂਦੀਆਂ ਹੁੰਦੀਆਂ ਸੀ, ਤੁਸੀਂ ਦੇਖੀਆਂ ਉਹ?
ਦੇਖੀਆਂ।
ਦੇਖੀਆਂ?
ਜੋਗੀ ਟਿੱਲੇ ਵਾਲਿਆ, ਕਦੇ ਤਾਂ ਦਰਸ਼ ਦਿਖਾਇਆ ਕਰ।
ਬਾਬਾ ਜੀ ਦੀ ਗੁਫਾ ਤੇ ਆਓ ਜੀ, ਚਲੀਏ ਗੁਫਾ ਤੇ ਬਾਬਾ ਜੀ ਦੀ ਤੇ।
ਹਾਂਜੀ, ਬੌਂਸੀ ਮਹਾਰਾਜ ਦੇ ਵੇਲੇ ਭੇਖੋਵਾਲੀਏ ਸੰਤ ਆਉਂਦੇ ਸੀ ਇੱਥੇ ਜੀ।
ਅੱਛਾ ਜੀ।
ਚਰਨ ਦਾਸ ਜੀ।
ਅੱਛਾ ਜੀ, ਅੱਛਾ।
ਹੈ ਜੀ, ਮੇਰਾ ਛੋਟਾ ਵੀਰ ਆ ਹਰਪਾਲ ਸਿੰਘ, Great Telecast ਤੋਂ ਜੀ।
ਬਾਬੇ, ਕਿੰਨਵਾਂ ਚਾਲਾ ਐਤਕੀਂ ਆਪਣਾ?
ਜੈ ਬਾਬਾ, ਚਾਲਾ ਦਾ ਗਿਣਤੀ ਨਹੀਂ ਜੀ ਕੋਈ ਚਾਲੇ ਦੀ ਐਵੇਂ। ਤੇਰੇ ਰਾਹਾਂ ਦੀਆਂ ਮਿੱਟੀਆਂ ਫਰੋਲਦਾ, ਹੋ ਗਿਆ ਸ਼ਦਾਈ ਮੈਂ ਬਾਬਾ
ਤੈਨੂੰ ਟੋਲਦਾ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਅੱਜ ਆਇਆ ਜੀ ਹੁਸ਼ਿਆਰਪੁਰ, ਦੁਆਬੇ ਦਾ ਸ਼ਹਿਰ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਲਾਗੇ ਚੱਬੇਵਾਲ ਔਰ ਚੱਬੇਵਾਲ ਦੇ ਲਾਗੇ ਪਿੰਡ ਪੈਂਦਾ ਪਰਸੋਵਾਲ। ਪਰਸੋਵਾਲ ਦੇ ਵਿੱਚ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਬਹੁਤ ਹੀ ਪਵਿੱਤਰ ਸਥਾਨ ਆ ਔਰ ਬਹੁਤ ਹੀ ਪੁਰਾਣਾ, ਕਿਹਾ ਜਾਂਦਾ ਹੈ ਵੀ 450 ਤੋਂ 500 ਸਾਲ ਪੁਰਾਣਾ ਇਹ ਸਥਾਨ ਆ। ਤੇ ਅੱਜ ਤੁਹਾਨੂੰ ਇੱਥੇ ਦਰਸ਼ਨ ਕਰਾਵਾਂਗੇ, ਨਾਲੇ ਆਪ ਕਰਾਂਗੇ, ਕੋਸ਼ਿਸ਼ ਕਰਾਂਗੇ, ਜਿੱਦਾਂ ਮੈਂ ਅਕਸਰ ਵੀਡੀਓ 'ਚ ਵੀ ਕਹਿੰਦਾ ਹੁੰਦਾ ਵੀ ਜਿੱਦਾਂ ਜਿੱਦਾਂ ਅਸੀਂ ਦਰਸ਼ਨ ਕਰਾਂਗੇ, ਉੱਦਾਂ ਉੱਦਾਂ ਤੁਹਾਨੂੰ ਵੀ ਨਾਲ ਕਰਵਾਵਾਂਗੇ। ਤੇ ਪਿੰਡ ਤੋਂ ਬਾਹਰੋਂ ਬਾਹਰ ਇਹ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਆ। ਤੇ ਆਜੋ ਚੱਲਦੇ ਆਂ ਅੰਦਰ। ਦਿਓਟ ਸਿੱਧ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਮੰਦਿਰ, ਪਿੰਡ ਪਰਸੋਵਾਲ, ਅੱਡਾ ਚੱਬੇਵਾਲ ਤੇ ਜ਼ਿਲ੍ਹਾ ਹੁਸ਼ਿਆਰਪੁਰ। ਔਰ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਹੁਸ਼ਿਆਰਪੁਰ ਪੈਂਦਾ ਜੀ ਇੱਥੇ। ਤੇ ਜਦੋਂ ਆਪਾਂ ਮੰਦਿਰ ਦੇ ਅੰਦਰ ਐਂਟਰੀ ਕਰਦੇ ਆਂ, ਮੇਨ ਗੇਟ ਦੇ ਅੰਦਰ, ਤੇ ਸੱਜੇ ਹੱਥ ਬਾਬਾ ਜੀ ਦਾ ਝੰਡਾ ਲੱਗਾ ਆ। ਆ ਜਾਓ, ਜੈ ਬਾਬੇ ਦੀ। ਤੇ ਇਹ ਇੱਥੇ ਦੇ ਮੁੱਖ ਸੇਵਾਦਾਰ, ਉਹਨਾਂ ਦੇ ਬੇਟੇ ਸਨੀ। ਸਨੀ, ਕੀ ਹਾਲ ਆ? ਜੈ ਬਾਬਾ ਜੀ ਦੀ। ਠੀਕ ਹੋ? ਕਿਰਪਾ ਹੀ ਚਾਹੀਦੀ ਪੌਣਾ ਹਰੀ ਦੀ। ਤੇ ਬਹੁਤ ਟਾਈਮ ਹੋ ਗਿਆ ਸੀਗਾ ਬਈ ਆਪਾਂ ਇਸ ਸਥਾਨ ਦੀ ਵੀਡੀਓ ਬਣਾਉਣੀ ਹੈ ਨਾ, ਪਰ ਜਿੱਦਾਂ ਕਹਿ ਲਓ ਵੀ ਉਹ ਟਾਈਮ ਨਹੀਂ ਸੀ ਅਜੇ ਆਇਆ। ਅੱਜ ਮਹਾਰਾਜ ਦਾ ਹੁਕਮ ਹੋ ਗਿਆ ਤੇ ਅਸੀਂ ਆ ਗਏ ਆ ਇੱਥੇ, ਤੇ ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੁੰਦਾ, ਹਨਾ। ਤੇ ਅੱਜ ਆ ਗਏ ਆ ਤੇ ਦਰਸ਼ਨ ਆਪ ਵੀ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਆ ਜਾਓ ਸਨੀ, ਪਲੀਜ਼। ਤੇ ਇੱਧਰ ਹੀ ਜਲਦੀ। ਹਾਂਜੀ, ਆ ਜਾਓ ਅੰਦਰ। ਔਰ ਬਹੁਤ ਹੀ ਪਿਆਰਾ ਬਾਬਾ ਜੀ ਦਾ ਸਰੂਪ, ਕਿਆ ਬਾਤ ਹੈ, ਕਰੋ ਜੀ ਦਰਸ਼ਨ। ਜੈ ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਨਾਲ ਜਿਹੜੇ ਇੱਥੇ ਗੱਦੀ ਨਸ਼ੀਨ ਸੰਤ ਹੁੰਦੇ ਸੀ ਬਾਬਾ ਜੀ, ਸੰਤ ਬਾਬਾ ਪਰਮਾਨੰਦ ਜੀ, ਤੇ ਇਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਇਹ ਤਕਰੀਬਨ 450 ਤੋਂ 500 ਸਾਲ ਪੁਰਾਣਾ ਦਰਬਾਰ ਆ ਇਹ। ਤੇ ਕਰੋ ਪਹਿਲਾਂ ਦਰਬਾਰ ਦੇ ਦਰਸ਼ਨ ਤੇ ਉਸ ਤੋਂ ਬਾਅਦ ਇੱਥੇ ਦੀ ਹਿਸਟਰੀ ਬਾਰੇ ਆਪਾਂ ਸਾਰਾ ਗੱਲਬਾਤ ਕਰਾਂਗੇ।
ਤੇ ਸੈਕੰਡ ਫਲੋਰ ਕਿੱਧਰ ਦੀ ਜਾ ਹੋਣਾ? ਬਾਹਰ ਦੀ ਜਾ ਹੋਣਾ। ਆ ਜਾਓ, ਪਹਿਲਾਂ ਇੱਧਰ ਧੂਣੇ ਦੇ ਦਰਸ਼ਨ ਕਰਾ ਦਈਏ। ਜੈ ਬਾਬਾ। ਸਨੀ, ਫੇਰ ਇੱਥੇ ਕੀਰਤਨ ਡੇਲੀ ਹੁੰਦਾ ਜਾਂ ਹਫਤੇ ਬਾਅਦ ਐਤਵਾਰ ਦੇ ਐਤਵਾਰ? ਐਤਵਾਰ ਦੇ ਐਤਵਾਰ ਨਾ। ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਆ?
ਤਕਰੀਬਨ ਸਾਰੇ ਪੰਜਾਬ 'ਚੋਂ ਹੀ ਆਉਂਦੀ ਆ।
ਸਾਰੇ ਪੰਜਾਬ 'ਚੋਂ। ਹੁਣ ਜਿਹੜਾ ਸੈਕੰਡ ਫਲੋਰ ਆ, ਉਹਦੇ ਉੱਤੇ ਗੁਫਾ ਬਣਾਈ ਹੋਈ ਆ। ਸੈਕੰਡ ਤੇ ਕਿ ਥਰਡ ਤੇ ਆ?
ਥਰਡ ਤੇ ਆ।
ਥਰਡ ਤੇ ਆ।
ਸੈਕੰਡ ਤੇ ਮਾਤਾ ਰਤਨੋ ਦਾ।
ਮਾਤਾ ਰਤਨੋ ਦਾ ਦਰਬਾਰ ਆ ਨਾ। ਚਲੋ ਆ ਜਾਓ, ਕਿਸ ਸਾਈਡ ਦੀ ਆਣਾ? ਓਕੇ। ਤੇ ਰਾਈਟ ਹੈਂਡ ਦੀ ਹੋ ਕੇ ਪੌੜੀਆਂ ਚੜ੍ਹ ਕੇ ਉੱਪਰ ਮਾਤਾ ਰਤਨੋ ਜੀ ਦਾ ਦਰਬਾਰ ਬਣਿਆ ਆ। ਅੱਛਾ, ਇਹ ਸੈਕੰਡ ਫਲੋਰ ਆ ਗਿਆ, ਇੱਥੇ ਮਾਤਾ ਰਤਨੋ ਦਾ ਦਰਬਾਰ। ਜੀ, ਜੀ।
ਮੂਰਤੀਆਂ ਦਿਖਾਈਆਂ।
ਓਕੇ।
ਬਾਬਾ ਜੀ ਦਾ।
ਅੱਛਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਅੱਛਾ, ਇਹ ਜਿੱਦਾਂ ਆਪਣੇ ਸ਼ਾਹ ਤਲਾਈ ਮਾਤਾ ਰਤਨੋ ਦਾ ਦਰਬਾਰ, ਬਾਬਾ ਜੀ ਨੇ ਮਾਤਾ ਰਤਨੋ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਦਿਖਾਈ ਸੀ, ਤਾਂ ਇਹ ਉਹ ਚੀਜ਼ ਨੂੰ ਦਰਸਾਉਂਦਾ, ਉਸ ਸਮੇਂ ਨੂੰ ਦਰਸਾਉਂਦਾ ਇਹ ਦ੍ਰਿਸ਼ ਆ ਜੀ। ਮਾਤਾ ਰਤਨੋ ਜੀ, ਬਾਬਾ ਜੀ, ਇਹ ਉਹ ਬੋਹੜ ਜਿਹਦੇ ਵਿੱਚ ਚਿਮਟਾ ਮਾਰ ਕੇ 12 ਸਾਲ ਦੀਆਂ ਰੋਟੀਆਂ ਕੱਢੀਆਂ ਸੀਗੀਆਂ ਤੇ ਇਦਾਂ ਹੀ ਥੱਲੇ ਉੱਥੇ ਚਿਮਟਾ ਮਾਰ ਕੇ ਲੱਸੀ ਪ੍ਰਗਟ ਕੀਤੀ ਸੀ ਨਾ ਜੀ। ਬਹੁਤ ਪਿਆਰਾ ਦਰਬਾਰ ਬਣਿਆ ਹੋਇਆ ਆ ਤੇ ਇਹਦੇ ਉੱਪਰੋਂ ਜਦੋਂ ਤੁਸੀਂ ਆਲਾ ਦੁਆਲਾ ਦੇਖੋਗੇ ਨਾ, ਤੇ ਬਹੁਤ ਹੀ ਪਿਆਰਾ ਦ੍ਰਿਸ਼ ਬਣਦਾ ਆ। ਇੱਧਰ ਝੰਡੇ ਤੇ ਇਸ ਤੋਂ ਉੱਪਰਲੇ ਫਲੋਰ ਦੇ ਉੱਤੇ ਬਾਬਾ ਜੀ ਦੀ ਗੁਫਾ। ਤੇ ਆਓ ਜੀ, ਚਲੀਏ ਗੁਫਾ ਤੇ ਬਾਬਾ ਜੀ ਦੀ ਤੇ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਨਜ਼ਾਰਾ ਵੀ ਇੱਥੇ ਦਾ, ਵਾਹ। ਲਓ ਜੀ, ਇਹ ਬਾਬਾ ਜੀ ਦੀ ਗੁਫਾ। ਬਹੁਤ ਹੀ ਪਿਆਰਾ ਜੀ ਦਰਬਾਰ ਬਣਿਆ ਬਾਬਾ ਜੀ ਦਾ ਔਰ ਗੁਫਾ ਬਹੁਤ ਪਿਆਰੀ। ਤੇ ਕੀ ਕਹਿ ਰਹੇ ਸੀ ਤੁਸੀਂ, ਬਾਬਾ ਜੀ ਦਾ ਸਰੂਪ?
ਬਾਬਾ ਜੀ ਦਾ ਸਰੂਪ ਲਿਆ ਕੇ ਜੋਧਪੁਰ ਤੋਂ ਅਸੀਂ ਇੱਥੇ ਲਿਆ ਕੇ ਰੱਖਾਂਗੇ ਜੀ।
ਹਾਂਜੀ, ਹਾਂਜੀ। ਅੱਛਾ, ਅੱਛਾ। ਓਕੇ।
ਹਾਂਜੀ।
ਅੱਛਾ, ਉੱਥੇ ਆਰਡਰ ਕਰਤਾ ਹੈ?
ਆਰਡਰ ਕਰਤਾ ਹੈ ਜੀ।
ਤੇ ਜਲਦੀ ਜੇ ਚੇਤ ਦੇ ਮਹੀਨੇ ਚ ਆ ਜਾਊਗਾ?
ਹਾਂਜੀ, ਆਸ ਹੈਗੀ ਆ।
ਚੇਤ ਦੇ ਮਹੀਨੇ ਦੇ ਵਿੱਚ ਇੱਥੇ ਮੂਰਤੀ ਸਥਾਪਨਾ ਹੋਊਗੀ ਬਾਬਾ ਜੀ ਦੀ ਗੁਫਾ ਦੇ ਵਿੱਚ ਨਾ। ਤੇ ਚਲੋ ਬਹੁਤ ਵਧੀਆ, ਉਸ ਵੇਲੇ ਤੁਸੀਂ ਦੱਸਿਓ, ਮੈਂ ਉਸ ਵੇਲੇ ਵਲੌਗ ਬਣਾ ਕੇ ਜਾਊਂਗਾ ਫੁੱਲ, ਹੈਨਾ। ਤੇ ਆਓ ਜੀ, ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਪਰਸੋਵਾਲ ਪਿੰਡ ਆ ਤੇ ਪਿੰਡ ਦੇ ਬਿਲਕੁਲ ਬਾਹਰ ਖੇਤਾਂ ਦੇ ਵਿੱਚ ਇਹ ਬਾਬਾ ਜੀ ਦਾ ਦਰਬਾਰ ਆ ਔਰ ਬਹੁਤ ਹੀ ਪਿਆਰਾ ਦ੍ਰਿਸ਼ ਆ ਇੱਥੇ ਦਾ। ਠੰਡੀ ਠੰਡੀ ਹਵਾ ਆਉਂਦੀ ਆ ਤੇ ਗਰੀਨਰੀ ਹਰ ਪਾਸੇ ਹੈ ਨਾ, ਹਰ ਪਾਸੇ ਗਰੀਨਰੀ ਤੁਹਾਨੂੰ ਦੇਖਣ ਨੂੰ ਮਿਲਦੀ ਆ। ਤੇ ਇੱਕ ਚੀਜ਼ ਹੋਰ ਜਿਹੜੀ ਮੈਂ ਪਿੱਛੇ ਵੀਡੀਓ 'ਚ ਨਹੀਂ ਗੱਲ ਕੀਤੀ, ਤੇ ਇਹ ਹੈਗਾ ਜੀ ਮੇਰੇ ਸਹੁਰਿਆਂ ਦਾ ਪਿੰਡ।
ਆਓ ਜੀ, ਹੁਣ ਕਰਦੇ ਹਾਂ ਗੱਲਬਾਤ ਇੱਥੇ ਦੇ ਇਤਿਹਾਸ ਬਾਰੇ। ਤੇ ਹਾਂਜੀ ਤਾਇਆ ਜੀ, ਜੈ ਬਾਬਾ ਜੀ ਦੀ। ਕੀ ਹਾਲ ਚਾਲ ਆ? ਠੀਕ ਹੋ? ਹੋਰ ਸਿਹਤਾਂ?
ਬੜਾ ਆਨੰਦ ਹੈ।
ਆਨੰਦ ਆ। ਤੇ ਹੁਣ ਅਸੀਂ ਆ ਗਏ ਆ ਜਿਹੜੇ ਇੱਥੇ ਮੁੱਖ ਸੇਵਾਦਾਰ ਇਸ ਵੇਲੇ, ਉਹਨਾਂ ਦੇ ਫਾਦਰ ਸਾਹਿਬ ਤੋਂ ਨਾ। ਤੇ ਦਰਬਾਰ ਤੇ ਆਉਣ ਨੂੰ ਬੜਾ ਟਾਈਮ ਹੋ ਗਿਆ। ਬੜੀਆਂ ਸੰਗਤਾਂ ਕਹਿੰਦੀਆਂ ਸੀ ਪਰਸੋਵਾਲ ਜਾ ਕੇ ਆਓ ਭਾਜੀ, ਵੀਡੀਓ ਬਣਾ ਕੇ ਆਓ, ਤੁਸੀਂ ਕਾਹਦੇ ਨਹੀਂ ਜਾਂਦੇ? ਤੇ ਅੱਜ ਉਹ ਸਬੱਬ ਆ ਗਿਆ, ਬਾਬਾ ਜੀ ਨੇ ਬੁਲਾਵਾ ਭੇਜ ਦਿੱਤਾ ਵੀ ਬਾਬਾ ਜੀ ਕਹਿੰਦੇ ਵੀ ਬਣਾ ਲਾ ਵੀ ਅੱਜ ਵੀਡੀਓ ਜਾ ਕੇ ਨਾ।
ਸੱਚੀ ਗੱਲ ਹੈ।
ਹਾਂਜੀ, ਤੇ ਬਾਬਾ ਜੀ, ਬਹੁਤ ਆਨੰਦ ਆਇਆ ਇੱਥੇ ਆ ਕੇ।
ਹੁਕਮ ਹੋ ਗਿਆ ਉਹਨਾਂ ਦਾ।
ਆਹੋ, ਹੁਕਮ ਹੋ ਗਿਆ ਜੀ। ਇਹ ਕਿੰਨੇ ਸਾਲ ਪੁਰਾਣੀ ਬਾਬਾ ਜੀ ਤੇ ਗੱਦੀ ਹੈ ਇਹ?
450 ਸਾਲ।
450 ਸਾਲ ਜੀ। ਜੀ, ਜੀ, ਜੀ। ਤੇ ਇੱਥੋਂ ਜਿੱਦਾਂ ਮੈਂ ਪਿੰਡੋਂ ਪਤਾ ਕੀਤਾ, ਕਹਿੰਦੇ ਸੀ ਵੀ ਦਰਬਾਰ ਬਹੁਤ ਪੁਰਾਣਾ ਤੇ ਇੱਥੋਂ ਕਾਫੀ ਜਗ੍ਹਾ ਗੱਦੀਆਂ ਗਈਆਂ ਆ।
ਹਾਂਜੀ, ਹਾਂਜੀ।
ਉਹ ਕਿੱਥੇ ਕਿੱਥੇ ਦੀਆਂ ਸੀਗੀਆਂ ਜੀ?
ਉਹ ਪਤਾ ਤਾਂ ਪਿੰਡਾਂ ਦਾ ਕਿੰਨੇ ਕੁ ਪਿੰਡ ਦੇ।
ਉਹ ਤਾਂ ਮੇਨ ਮੇਨ ਜਿਹੜਾ ਚੇਤੇ ਆ।
ਮੈਂ ਤਾਂ ਬਹੁਤ ਦੂਰ ਤੇ ਚਲੇ ਗਿਆ, ਮੈਂ ਤੁਹਾਨੂੰ ਦੱਸਦਾ ਹਾਂ।
ਹਾਂਜੀ।
ਇੱਥੇ ਬਰਨਾਲਾ, ਸੰਗਰੂਰ, ਇੱਥੇ ਗੁਰਦਾਸਪੁਰ ਹੈ ਜੀ, ਅੰਮ੍ਰਿਤਸਰ।
ਅੱਛਾ ਜੀ।
ਲੁਧਿਆਣਾ, ਪੂਰਾ ਸੰਗਰੂਰ।
ਅੱਛਾ, ਉਹ ਜਗ੍ਹਾ 'ਚ ਦਰਬਾਰ ਬਣੇ ਹੋ ਆ, ਉਹ ਜਗ੍ਹਾ 'ਚ ਗੱਦੀਆਂ ਇੱਥੋਂ ਗਈਆਂ। ਅੱਛਾ, ਤੇ ਭੇਖੋਵਾਲ ਵੀ ਕਹਿੰਦੇ ਇੱਥੋਂ ਗਈ ਆ।
ਉਹ ਸਾਡੇ ਤਾਏ ਹੋਣੇ ਚੇਲੇ ਸੀ।
ਇਹ ਕੀ ਨਾਂ ਸੀ ਉਹਨਾਂ ਦਾ?
ਬੌਂਸੀ ਲਾਲ ਦੇ ਚੇਲੇ ਤਾਏ ਸਾਡੇ।
ਅੱਛਾ, ਕੀ ਸੰਤਾਂ ਦਾ ਕੀ ਨਾਂ ਸੀ, ਕਿਹੜੇ ਜਿਨ੍ਹਾਂ ਨੇ?
ਚਰਨ ਸਿੰਘ।
ਚਰਨ ਭੇਖੋਵਾਲ ਵਾਲੇ। ਅੱਛਾ, ਉਹ ਗੱਦੀ ਇੱਥੋਂ ਚੱਲੀ ਆ। ਕਿਆ ਬਾਤ ਹੈ ਜੀ, ਕਿਆ ਬਾਤ। ਉਹ ਆਉਂਦੇ ਹੁਣ ਵੀ ਉੱਥੋਂ ਗਾਂਹ ਜਿਹੜੇ ਉਹਨਾਂ ਦੇ ਸੇਵਾਦਾਰ ਆ ਦਰਸ਼ਨ ਕਰਨ?
ਆਹੋ, ਆ ਜਾਂਦੇ ਆ, ਪਤਾ ਲੱਗਦਾ।
ਹਾਂਜੀ, ਹਾਂਜੀ, ਆਂਦੇ ਆ ਜੀ।
ਆਉਂਦੇ ਆ?
ਆਉਂਦੇ, ਆਉਂਦੇ।
ਤੇ ਅੱਛਾ, ਇੱਕ ਦਿਆਲਪੁਰ ਵਾਲੀ ਗੱਦੀ ਬਾਰੇ ਵੀ ਮੈਨੂੰ ਦੱਸਿਆ ਸੀਗਾ।
ਉਹਨਾਂ ਜੋਗਿੰਦਰ ਪਾਲ ਹੈ।
ਅੱਛਾ, ਉਹ ਵੀ ਨਾ ਸੰਤ ਇਹ?
ਇਹਨਾਂ ਦੇ ਹੈ।
ਅੱਛਾ ਜੀ।
ਉਹ ਹੈਗੇ ਪਰਮਾਨੰਦ ਦੇ ਚੇਲੇ।
ਸੰਤ ਪਰਮਾਨੰਦ ਜੀ। ਜੀ, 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 ਜੀ।
ਉਹਨਾਂ ਦੇ ਚੇਲੇ।
ਠੀਕ ਹੈ ਜੀ, ਠੀਕ ਹੈ।
ਜੋਗਿੰਦਰ ਪਾਲ।
ਠੀਕ ਹੈ। ਤੇ
ਦੇਖੋ, ਇਹ ਤਾਂ ਬੌਂਸੀ ਲਾਲ ਹੋਣਾਂ ਦੇ ਤਾਏ ਹੋਣਾਂ ਦੇ।
ਜੀ, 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 ਜੀ।
ਦੇਖੋ ਇਹ ਚਰਨ ਸਿੰਘ।
ਜੀ, ਜੀ। ਹਾਂਜੀ, ਤੇ ਇੱਕ ਨਾ ਤੁਸੀਂ ਇੱਕ ਮੇਰੇ ਮੂੰਹੋਂ ਕਾਫੀ ਬਲੌਗਾਂ ਦੇ ਵਿੱਚ ਇੱਕ ਭੇਟ ਸੁਣੀ ਹੋਣੀ ਆ। ਮੈਂ ਅਕਸਰ ਜ਼ਿਕਰ ਕਰਦਾ ਰਹਿੰਦਾ ਹੁੰਦਾ ਸੀ ਉਸ ਭੇਟ ਦਾ। ਤੇ ਹੁਣ ਵੀ ਚੇਤ ਦੇ ਮਹੀਨਿਆਂ ਦੇ ਵਿੱਚ ਜਦੋਂ ਮੈਂ ਮਾਤਾ ਚਿੰਤਪੁਰਨੀ ਦੇ ਚਾਲਿਆਂ ਤੇ ਗਿਆ ਤੇ ਉੱਧਰ ਬਲੌਗ ਬਣਾਏ ਆ ਤੇ ਉੱਧਰ ਵੀ ਸਾਡੇ ਭਾਜੀ ਮਿਲੇ ਸਾਨੂੰ। 94 ਦੇ ਵਿੱਚ ਉਹਨਾਂ ਦੀ ਪਹਿਲੀ ਟੇਪ ਆਈ ਸੀ ਬਾਬਾ ਜੀ ਦੀ, ਤੇ ਬਹੁਤ ਜਿਹੜੀ ਮੇਰੇ ਦਿਲ ਦੇ ਕਰੀਬ ਭੇਟ ਆ ਉਹਨਾਂ ਦੀ, ਗੱਡੀ ਲੈ ਚੱਲ ਬਾਬੇ ਦੇ। ਮਦਨ ਆਨੰਦ ਭਾਜੀ ਸਾਡੇ ਔਰ ਇੱਥੇ ਜਿਹੜੇ ਇਸ ਵੇਲੇ ਮੁੱਖ ਸੇਵਾਦਾਰ ਆ, ਉਹਨਾਂ ਦੇ ਛੋਟੇ ਬ੍ਰਦਰ। ਹਾਂਜੀ ਭਾਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਹਾਲ ਚਾਲ ਆ?
ਐਨ ਕਿਰਪਾ।
ਇਹ ਸਾਡੇ ਮਦਨ ਭਾਜੀ, ਮਦਨ ਆਨੰਦ ਜੀ। ਹਾਂ। ਤੇ ਮੈਂ ਇਹਨਾਂ ਨੂੰ ਪਿਆਰ ਨਾਲ ਕਹਿੰਦਾ ਹੁੰਦਾ ਸੀ ਮਦਨ ਮੋਹਨ ਸ਼ਰਮਾ।
ਹਾਂ, ਠੀਕ ਹੈ ਜੀ।
ਤੇ ਇੱਕ ਇਹਨਾਂ ਦੀ ਟੇਪ ਗਾਣਿਆਂ ਦੀ ਵੀ ਆਈ ਹੋਈ ਆ।
ਹਾਂ, ਹਾਂ, ਚੰਨ ਜਰਾ ਛੁਪ ਲੈਣ ਦੇ, K2 record ਚ ਆ ਜੀ।
ਆਈ ਸੀਗੀ ਨਾ। ਵੈਸੇ ਬਹੁਤਿਆਂ ਸਰੋਤਿਆਂ ਨੂੰ ਜਿਹੜੇ ਭਾਜੀ ਦੇ ਭਜਨ ਸੁਣਦੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ ਹੋਣਾ।
ਨਹੀਂ ਪਤਾ।
ਮੈਂ ਵੀ ਸਰੋਤਾ ਤੁਹਾਡਾ, ਮੈਨੂੰ ਪਤਾ ਆ।
ਚੰਨ ਜਰਾ ਛੁਪ ਲੈਣ ਦੇ।
ਚੰਨ ਜਰਾ ਛੁਪ
ਕਾਹਤੋਂ ਮਾਰਦਾ ਬਨੇਰੇ ਉੱਤੋਂ ਰੋੜੀਆਂ ਵੇ, ਚੰਨ ਜਰਾ ਛੁਪ ਲੈਣ ਦੇ। K2 record ਚ ਆਈ ਸੀ।
ਬਾਬਾ ਜੀ ਦੀਆਂ ਭੇਟਾਂ, ਔਰ ਮੈਂ ਜਦੋਂ ਵੀ ਕਿਸੇ ਪੁਰਾਣੇ ਕਿਤੇ ਵੀ ਦਰਬਾਰ ਤੇ ਜਾਂਦਾ ਹਾਂ ਨਾ, ਜਿੱਦਾਂ ਮੈਂ ਭਾਜੀ ਗਿਆ ਸੀਗਾ, ਸੁਰੇਵਾਲ ਪੈਂਦਾ।
ਅੱਛਾ, ਅੱਛਾ ਜੀ।
ਸੁਰੇਵਾਲ ਬਾਬਾ ਜੀ ਦਾ ਦਰਬਾਰ ਆ ਬਹੁਤ ਪੁਰਾਣਾ। ਉੱਥੇ ਦਾ ਇਤਿਹਾਸ ਦੱਸਦਾ ਵੀ ਬਾਬਾ ਜੀ ਜਦੋਂ ਜੂਨਾਗੜ੍ਹ ਤੋਂ ਆਏ ਆ ਨਾ, ਤੇ ਬਾਬਾ ਜੀ ਉੱਥੇ ਰੁਕ ਕੇ ਗਏ ਆ। ਮੇਰਾ ਸਬੱਬ ਬਣਿਆ, ਮੈਂ ਉੱਥੇ ਰਾਤ ਰੁਕਿਆ, ਮੈਂ ਵੀਡੀਓ ਪਾਈਆਂ ਉੱਥੇ ਦੀਆਂ। ਸਵੇਰੇ ਸਵੇਰੇ ਭਾਜੀ ਤੁਹਾਡੇ ਭਜਨ ਲੱਗੇ ਓ, ਹੋ ਗੱਡੀ ਲੈ ਚੱਲ ਬਾਬੇ ਦੇ, ਲਾਲ ਝੰਡਿਆਂ ਵਾਲੀ, ਗੱਡੀ ਲੈ ਚੱਲ ਬਾਬੇ ਦੇ,
ਭਗਤਾ ਭਗਤਾ ਲਾਲ ਝੰਡਿਆਂ ਵਾਲੀ।
ਆਹ ਭੇਟ ਜਿਹੜੀ ਨਾ ਤੁਹਾਡੀ ਭਾਜੀ, ਜਦੋਂ ਵੀ ਗੱਡੀ ਤੇ ਕਿਤੇ ਝੰਡਾ ਲੱਗਾ ਹੁੰਦਾ, ਇਹ ਭਜਨ ਮੈਨੂੰ ਚੇਤੇ ਆਉਂਦਾ। ਤਿੰਨ ਕੁ ਭਜਨ ਆ ਭਾਜੀ, ਦੋ ਤਿੰਨ ਭਜਨ। ਇੱਕ ਪਿਰਥੀ ਬਾਈ ਦਾ, ਜਦੋਂ ਮੈਂ ਪੋਡੇ ਚੜ੍ਹਦਾ ਨਾ, ਜਿਉਂ ਜਿਉਂ ਗੁਫਾ ਦੀਆਂ ਚੜ੍ਹਾਂ ਪੌੜੀਆਂ, ਦੁੱਖ ਕੱਟਦੇ ਜੋਗੀਆ ਮੇਰੇ। ਤੇ ਇੱਕ ਆਪਣੇ ਸੋਨੂ ਬਾਈ ਦੀ ਆ, ਉਹ ਹੈਗੀ ਆ, ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ। ਇਹ ਤਿੰਨ ਭੇਟਾਂ ਜਿਹੜੀਆਂ ਮੇਰੇ ਦਿਲ ਦੇ ਬਹੁਤ ਕਰੀਬ ਆ ਨਾ।
ਤੇ ਸਾਡਾ ਮੇਰਾ ਛੋਟਾ ਵੀਰ ਹਰਪਾਲ ਸਿੰਘ, ਮੈਂ ਇਹਨੂੰ ਪਿਆਰ ਨਾਲ ਪਾਲ ਕਹਿੰਦਾ ਜੀ।
ਬਿਲਕੁਲ।
Great Telecast ਤੋਂ ਆ ਜੀ। ਮੇਰਾ ਛੋਟਾ ਵੀਰ ਆ ਜੀ, ਮੇਰਾ ਛੋਟਾ ਵੀਰ ਆ ਹਰਪਾਲ ਸਿੰਘ, Great Telecast ਤੋਂ ਜੀ, ਠੀਕ ਹੈ ਜੀ। ਸੋ ਮੇਰੇ ਨਾਲ ਬਹੁਤ ਪਿਆਰ ਕਰਦੇ ਨੇ ਤੇ ਬਾਬਾ ਜੀ ਦੇ ਭਜਨ ਜੋ ਮੇਰੇ ਦਿਲ ਦੇ ਕਰੀਬ ਹੈ, ਗੱਡੀ ਲੈ ਚੱਲ ਬਾਬੇ ਦੇ, ਭਗਤਾ ਲਾਲ ਝੰਡਿਆਂ ਵਾਲੀ। ਸੋ ਬਾਬਾ ਜੀ ਦੇ ਅੱਜ ਰੌਣਕਾਂ ਨੇ ਵਿਹੜੇ ਤੇਰੇ ਕਰਕੇ।
ਤੇਰੇ ਕਰਕੇ,
ਠੀਕ ਹੈ ਜੀ। ਬਾਬਾ ਜੀ ਦੇ ਭਜਨ ਬਹੁਤ ਅਨੇਕਾਂ ਭਜਨ ਗਾਏ ਨੇ ਔਰ ਸਾਰਿਆਂ ਭਜਨਾਂ ਨੂੰ ਬਾਬਾ ਜੀ ਦਾ ਪਿਆਰ, ਆਸ਼ੀਰਵਾਦ, ਸੰਗਤਾਂ ਦਾ ਬਹੁਤ ਪਿਆਰ ਮਿਲਿਆ ਜੀ।
ਜੀ, ਜੀ, ਜੀ। ਅੱਛਾ, ਇੱਕ ਗੱਲ ਇੱਥੋਂ ਮੈਂ, ਸੌਰੀ, ਤੁਹਾਡੀ ਗੱਲ ਕਰਦਾ, ਤੇ ਇਹਨਾਂ ਦੇ ਜਿਹੜੇ ਬੇਟੇ ਆ ਨਾ ਅਬੇ, ਤੇ ਉਹ ਵੀ ਮਾਰਕੀਟ ਦੇ ਵਿੱਚ ਬਾਬਾ ਜੀ ਦੀਆਂ ਭੇਟਾਂ ਲੈ ਕੇ ਆ ਗਏ।
ਮੇਰਾ ਬੇਟਾ ਅਭੈਨੰਦ ਜੀ, ਉਹ ਵੀ ਬਾਬਾ ਜੀ ਦੇ ਲੜ ਲੱਗਾ ਹੈ ਜੀ।
ਜੀ, ਜੀ।
ਉਹਦਾ ਭਜਨ ਹੁਣੇ ਹੁਣੇ ਆ 1 ਜਨਵਰੀ ਨੂੰ ਰਿਲੀਜ਼ ਹੋਇਆ ਜੀ, ਜੋਗੀਆ ਬਾਂਹ ਫੜ ਲੈ।
ਜੋਗੀਆ ਬਾਂਹ ਫੜ ਲੈ।
ਫੜ ਲੈ ਇੱਕ ਵਾਰ ਜੋਗੀਆ ਬਾਂਹ ਫੜ।
ਬਹੁਤ ਵਧੀਆ ਚੱਲ ਰਿਹਾ ਜੀ, ਸੁਣਿਆ ਮੈਂ ਭਾਜੀ, ਸੁਣਿਆ, ਸੁਣਿਆ, ਬਹੁਤ ਪਿਆਰਾ ਜੀ। ਤੇ ਗੱਲ ਕਰਦੇ ਆਂ ਵੀ 450 ਤੋਂ 500 ਸਾਲ ਪੁਰਾਣਾ ਦਰਬਾਰ ਆ ਕਹਿੰਦੇ।
ਹਾਂਜੀ, ਹਾਂਜੀ।
ਤੇ ਕਿੰਨਵਾਂ ਚਾਲਾ ਐਤਕੀਂ ਜਾ ਰਿਹਾ ਹੈ?
ਐਤਕੀਂ ਚਾਲਾ ਤਾਂ ਹੁਣ ਜੇ ਗੱਲ ਕਰੀਏ, ਦਰਬਾਰ ਤਾਂ ਬਹੁਤ ਜ਼ਿਆਦਾ ਪੁਰਾਣਾ ਆ।
ਜੀ, ਜੀ, ਜੀ।
ਪਰ ਜਿਹੜੀ ਅਸੀਂ ਹੁਣ ਇੰਨੇ ਤਾਂ ਸਾਨੂੰ ਯਾਦ ਨਹੀਂ ਹੈਗਾ ਵੀ ਕਿੰਨਵਾਂ ਚਾਲਾ ਆ, ਪਰ ਐਤਕੀਂ ਸਾਡੀ ਸੋਚ ਦੇ ਹਿਸਾਬ ਨਾਲ 130ਵਾਂ ਚਾਲਾ ਸੀ।
130ਵਾਂ ਚਾਲਾ, ਜਿਹੜਾ ਮਤਲਬ ਤੁਹਾਡੇ ਕੋਲ ਕਾਊਂਟ ਹੈਗਾ ਆ। ਤੇ ਜਿਹੜਾ ਉਸ ਤੋਂ ਪਹਿਲਾਂ ਸੀ, ਉਹ ਜਿੱਦਾਂ ਤੁਹਾਡੇ ਪਹਿਲੇ ਜਿਹੜੇ ਸੰਤ, ਉਹ ਨਹੀਂ ਕਾਊਂਟ ਕੀਤੇ?
ਉਹ ਨਹੀਂ ਕਾਊਂਟ ਕੀਤੇ।
ਤੇ ਜਾਂਦੇ ਤਾਂ ਉਹ ਵੀ ਹੋਣਗੇ?
ਉਹ ਵੀ ਸਾਰੇ ਜਾਂਦੇ ਆ।
ਇਹਦਾ ਮਤਲਬ ਤਾਂ ਫਿਰ
400-500 ਸਾਲ ਜਾਂਦੇ ਹੋਣੇ।
ਹਾਂਜੀ, ਹਾਂਜੀ, ਬਿਲਕੁਲ, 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 ਬਿਲਕੁਲ।
ਸਾਡਾ ਪਹਿਲਾਂ
ਲੱਕੜੀ ਦਾ ਪੌੜ ਸਾਂਗ ਹੁੰਦਾ ਸੀ ਜਾਂਦੇ ਜਾਂਦੇ ਸਾਡੇ ਬਜ਼ੁਰਗ।
ਅੱਛਾ ਜੀ, ਯਾਨੀ ਜਿਹੜੇ ਉਹ ਬਾਬਾ ਜੀ ਦੀਆਂ ਪੌੜੀਆਂ ਉਹ ਲੱਕੜੀ ਦੀਆਂ ਹੁੰਦੀਆਂ ਸੀਗੀਆਂ?
ਲੱਕੜੀ ਦਾ ਪੌੜ ਸਾਂਗ ਹੁੰਦਾ, ਸਾਡੇ ਬਜ਼ੁਰਗ ਕਹਿੰਦੇ ਪੌੜ ਸਾਂਗ ਕਹਿੰਦੇ ਸੀ ਉਹਨੂੰ।
ਅੱਛਾ ਜੀ।
ਲੱਕੜੀ ਦੇ ਪੌੜੀਆਂ ਹੁੰਦੀਆਂ ਸੀ, ਉਹ ਇੱਕ ਬੰਦੇ ਨੇ ਚੜ੍ਹ ਕੇ ਦਰਸ਼ਨ ਕਰਕੇ ਥੱਲੇ ਆਉਣਾ, ਫੇਰ ਜਾਣਾ, ਫੇਰ ਆਉਣਾ।
ਓਕੇ। ਅੱਛਾ, ਮੈਂ ਸੁਣਿਆ ਸੀਗਾ ਬਈ ਵੀ ਜਿੱਦਾਂ ਪਹਿਲਾਂ ਕਹਿੰਦੇ ਵੀ ਜਦੋਂ ਸ਼ਾਹ ਤਲਾਈ ਤੋਂ ਦਿਓੜ ਸਿੱਧ ਗੁਫਾ ਤੇ ਮੱਥਾ ਟੇਕਣ ਜਾਂਦੀਆਂ ਸੀ ਨਾ ਸੰਗਤਾਂ, ਪਹਿਲਾਂ ਖੱਚਰਾਂ ਜਾਂਦੀਆਂ ਹੁੰਦੀਆਂ ਸੀ, ਤੁਸੀਂ ਦੇਖੀਆਂ ਉਹ?
ਦੇਖੀਆਂ।
ਦੇਖੀਆਂ? ਉਹ ਉਸ ਟਾਈਮ ਬਾਰੇ ਥੋੜ੍ਹਾ ਜਿਹਾ ਦੱਸੋਗੇ ਕਿੱਦਾਂ ਕਿੱਦਾਂ ਸੀ?
ਪਾਣੀ ਖੱਚਰਾਂ ਆਉਂਦਾ, 1.25 ਰੁਪਏ ਟੀਨ ਲਈਦਾ ਪਾਣੀ ਦਾ ਸੀ।
ਹਾਂਜੀ?
1.25 ਰੁਪਏ ਟੀਨ ਪਾਣੀ ਦਾ ਸਾਨੂੰ ਮਿਲਦਾ ਸੀ।
ਪਾਣੀ ਦਾ ਟੀਨ 1.25 ਰੁਪਏ ਦਾ।
ਹਾਂ।
ਅੱਛਾ ਜੀ।
ਖੱਚਰਾਂ ਲਿਆਉਂਦੀ।
ਖੱਚਰਾਂ ਲਿਆਉਂਦੀਆਂ ਸੀ, ਰਸਤੇ ਨਹੀਂ ਹੁੰਦੇ ਸੀ ਉਦੋਂ ਨਾ।
ਨਾ, ਨਾ, ਨਾ।
ਜੀ, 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 ਜੀ।
ਏਦਾਂ ਸੀ ਬਸ।
ਡੰਡੇ ਡੁੰਡੇ।
ਤੇ ਫਿਰ ਰਹਿਣ ਦਾ ਪ੍ਰਬੰਧ ਹੁੰਦਾ ਸੀ ਗੁਫਾ ਤੇ ਜਾਂ ਛਾਂ ਤਲੇ ਹੀ ਰਹਿੰਦੇ ਹੁੰਦੇ ਸੀ?
ਗੁਫਾ ਰਹਿੰਦੇ ਰਹੇ ਆ।
ਸੀਗਾ, ਰਹਿਣ ਦਾ ਪ੍ਰਬੰਧ ਸੀਗਾ ਨਾ। ਇਹਦਾ ਮਤਲਬ ਬਹੁਤ ਪੁਰਾਣੇ ਸੰਗ ਜਾਂਦੇ ਆ ਇੱਥੋਂ ਨਾ। ਜੀ, ਜੀ, ਜੀ। ਜੀ, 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 ਬਹੁਤ ਵਧੀਆ। ਤੇ ਆਪਣਾ ਪਹਿਲਾਂ ਇੱਕ ਪੈਦਲ ਸੰਗ ਵੀ ਜਾਂਦਾ ਆ।
ਹਾਂਜੀ।
ਉਹ ਕਦੋਂ ਜਾਂਦਾ ਆ, ਕਿੰਨਾ ਟਾਈਮ ਪਹਿਲਾਂ ਜਾਂਦਾ?
ਉਹ ਜੀ 15 ਕੁ ਦਿਨ ਪਹਿਲਾਂ, ਉਹ ਜਦੋਂ ਚੇਤ ਸਟਾਰਟਿੰਗ ਹੁੰਦੀ ਹੈ ਨਾ, ਹਾਂ, ਉਦੋਂ ਜਾਂਦਾ ਆ।
ਉਸ ਤੋਂ ਬਾਅਦ ਫਿਰ ਗੱਡੀਆਂ ਵਾਲਾ ਚੱਲ ਜਾਂਦਾ ਨਾ।
ਉਸ ਤੋਂ ਬਾਅਦ ਫਿਰ ਸਾਡਾ ਗੱਡੀਆਂ ਵਾਲਾ।
ਤੇ ਚਲੋ ਬਹੁਤ ਵਧੀਆ ਜੀ, ਬਹੁਤ ਮਨ ਪ੍ਰਸੰਨ ਹੋਇਆ ਜੀ। ਤੇ ਦਰਸ਼ਨ ਮੇਲੇ ਕਰਕੇ ਜਿਹੜੀਆਂ ਸੰਗਤਾਂ ਨੇ ਇੱਥੇ ਆਉਣਾ ਆ, ਮੰਨ ਲਓ ਜਿੱਥੇ ਜਿੱਥੇ ਵੀ ਮੈਂ ਜਾਂਦਾ ਨਾ, ਜਿੱਥੇ ਵੀ ਦਰਬਾਰ ਦੀ ਜਾਂ ਜੇ ਹਿਡਨ ਪਲੇਸਿਸ ਆ, ਮੈਂ ਉੱਥੇ ਦੀ ਵੀਡੀਓ ਪਾਉਂਦਾ ਆ ਤੇ ਸੰਗਤਾਂ ਉੱਥੇ ਜਾ ਆਉਂਦੀਆਂ ਆ, ਜੇ ਕਿਸੇ ਨੂੰ ਅੱਛਾ ਲੱਗੇ ਤੇ ਉਹ ਉੱਥੇ ਜਾਂਦੀਆਂ ਆ। ਮੰਨ ਲਓ ਜੇ ਕਿਸੇ ਨੇ ਇੱਥੇ ਆਉਣਾ ਹੋਵੇ ਹਨਾ, ਦਰਬਾਰ ਦੇ ਦਰਸ਼ਨ ਕਰਨ ਆਉਣਾ ਹੋਵੇ, ਤਾਂ ਫਿਰ ਕਿੱਦਾਂ ਆ ਸਕਦੇ ਆ? ਹੁਸ਼ਿਆਰਪੁਰ ਤੋਂ ਅੱਗੇ ਕਿੱਦਾਂ ਆ ਸਕਦੇ ਆ?
ਚੰਡੀਗੜ੍ਹ ਰੋਡ ਤੇ ਪੈਂਦਾ ਚੱਬੇਵਾਲ।
ਹੁਸ਼ਿਆਰਪੁਰ ਤੋਂ ਚੱਬੇਵਾਲ, ਚੰਡੀਗੜ੍ਹ ਵਾਲੀ ਬੱਸ ਬਹਿ ਕੇ ਚੱਬੇਵਾਲ ਉਤਰ ਜਾਓ।
ਉਤਰ ਜਾਓ ਉੱਥੋਂ।
ਜੇ ਚੰਡੀਗੜ੍ਹੋਂ ਵੀ ਆਉਣਾ ਤਾਂ ਵੀ ਤੁਸੀਂ ਚੱਬੇਵਾਲ ਉਤਰ ਜਾਓ। ਜੀ, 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 ਜੀ।
ਸੈਂਟਰ ਵਾ ਤੇ ਚੱਬੇਵਾਲੋਂ ਤੋਂ 2.5-3 ਕਿਲੋਮੀਟਰ ਪੈਂਦਾ ਪਰਸੋਵਾਲ।
ਓਕੇ।
ਉੱਥੋਂ ਬੱਸਾਂ ਆਉਂਦੀਆਂ।
ਪਰਸੋਂ ਚੱਬੇਵਾਲ ਤੋਂ ਚੜ੍ਹਦੇ ਵੱਲ ਨੂੰ, ਚੜ੍ਹਦੇ ਵੱਲ ਨੂੰ ਨਾ। ਜੀ, ਜੀ, ਜੀ।
ਉੱਥੋਂ ਬੱਸਾਂ।
ਜਿਹਨੂੰ ਮਰਜ਼ੀ ਪੁੱਛ ਸਕਦੇ ਆ ਉੱਥੇ ਨਾ।
ਪੁੱਛ ਸਕਦੇ ਆ।
ਜੀ, ਜੀ, ਜੀ। ਤੇ ਹਾਂਜੀ, ਹਾਂਜੀ। ਤਾਇਆ ਜੀ ਕੁਝ ਸੁਣਾ ਦਿਓ, ਕੋਈ ਬਾਬੇ ਦੀ ਭੇਟ ਸੁਣਾ ਦਿਓ, ਕੋਈ ਦੋ ਬੋਲ ਕੋਈ।
ਮੈਨੂੰ ਭੇਟ ਕਿੱਥੇ ਆਉਂਦੀ, ਮੈਂ ਮੌਜ ਆਉਂਦੀ ਦੇ
ਕੋਈ ਪੁਰਾਣੀ ਦੋ ਬੋਲ ਸੁਣਾ ਦਿਓ, ਨਾਲ ਸਾਥ ਦੇ ਦਿਆਂਗੇ। ਤਾਇਆ ਜੀ, ਯਾਦਾਂ ਹੀ ਆ ਇਹ। ਯਾਦਾਂ ਹੈ।
ਯਾਦਾਂ ਜ਼ਿਆਦਾ ਗਾਉਣਾ ਹੁੰਦਾ। ਹਾਂ। ਤੇ ਇਸ ਨੰਬਰ ਦਾ ਲਗਾਇਆ। ਜੋਗੀ ਟਿੱਲੇ ਵਾਲਿਆ, ਕਦੇ ਤਾਂ ਦਰਸ਼ ਦਿਖਾਇਆ ਕਰ, ਚਰਨੀਂ
ਲੱਗੇ ਗਰੀਬ ਨੂੰ, ਐਨਾ ਨਾ ਤਰਸਾਇਆ ਕਰ।
ਤੇਰੀ ਅੱਗ ਵਿੱਚ ਹਦੂਦ ਜੀ, ਪਿਆ ਵਸੇ ਗੁਫਾ ਤੇ ਨੂਰ ਜੀ। ਤੇਰੀ ਅੱਗ ਵਿੱਚ ਹਦੂਦ ਜੀ, ਪਿਆ ਵਸੇ ਗੁਫਾ ਤੇ ਨੂਰ। ਹੋਏ ਦਰਸ਼ ਨਾਲ ਭਰਪੂਰ ਜੀ,
ਕਦੇ ਤਾਂ ਦਰਸ਼ ਦਿਖਾਇਆ ਕਰ। ਜੋਗੀ ਟਿੱਲੇ ਵਾਲਿਆ, ਕਦੇ ਤਾਂ ਦਰਸ਼ ਦਿਖਾਇਆ ਕਰ। ਚਰਨੀਂ ਲੱਗੇ ਗਰੀਬ ਨੂੰ, ਐਨਾ ਨਾ ਤਰਸਾਇਆ।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਪਿਆਰੀ, ਬਹੁਤ ਪਿਆਰਾ ਭਜਨ ਹੈ ਜੀ ਇਹ।
ਬਹੁਤ, ਬਹੁਤ ਹੀ।
ਮੈਂ ਤਾਂ ਸੁਣਿਆ ਹੀ ਪਹਿਲੀ ਵਾਰੀ ਆ।
ਅੱਛਾ ਜੀ।
ਬਹੁਤ ਪਿਆਰਾ ਸ਼ਾਇਦ।
ਇਹ ਗੌਜ਼ਰ ਇਹ ਲਿਖਾਇਆ ਸੀ, ਗੌਜ਼ਰ ਨਹੀਂ ਇਹ।
ਜੀ, ਜੀ, ਬਹੁਤ ਪਿਆਰਾ। ਦੇਖੋ, ਜਿਹੜੇ ਪੁਰਾਣੇ ਬਜ਼ੁਰਗਾਂ ਨੇ ਜਦੋਂ ਦੇਖਿਆ ਨਾ ਇਹ ਭਜਨ, ਉਹਨਾਂ ਨੂੰ ਉਹ ਟਾਈਮ ਯਾਦ ਆ ਜਾਣਾ। ਉਹ ਟਾਈਮ ਯਾਦ ਆ। ਦੇਖੋ, ਹੁਣ ਅਸੀਂ ਜਦੋਂ ਗਾਣੇ ਸੁਣਦੇ, ਜਦੋਂ ਪੜ੍ਹਦੇ ਹੁੰਦੇ ਸੀ, ਜਦੋਂ ਉਹ ਚੀਜ਼ ਸੁਣੀ ਦੀ ਆ, ਉਹ ਵੇਲਾ ਯਾਦ ਆ ਜਾਂਦਾ ਨਾ। ਸੇਮ ਇਦਾਂ ਹੀ ਆ, ਜਦੋਂ ਇਹ ਭਜਨ ਜਿਹਨਾਂ ਨੇ ਉਦੋਂ ਗਾਏ ਹੋਣ, ਉਹਨਾਂ ਨੂੰ ਚੇਤਾ ਆ ਜਾਣਾ।
ਰਸ ਬਹੁਤ ਹੈ।
ਕੋਈ ਹੈ ਪੁਰਾਣਾ ਆ? ਹੈ ਪੁਰਾਣਾ।
ਰਸ ਬਹੁਤ ਹੈ।
ਰਸ ਬਹੁਤ ਆ ਜੀ।
ਜੈ ਬਾਬਾ ਜੀ ਦੀ। ਇੱਥੇ ਰੱਖੜੀ ਤੋਂ ਬਾਅਦ ਗੁੱਗਾ ਨੌਮੀ ਦਾ ਮੇਲਾ ਹੁੰਦਾ ਹੈ ਜੀ, ਜਨਮ ਅਸ਼ਟਮੀ ਤੋਂ ਅਗਲੇ ਦਿਨ।
ਜਨਮ ਅਸ਼ਟਮੀ ਤੋਂ ਅਗਲੇ ਦਿਨ। ਜੀ, ਜੀ, ਜੀ। ਇੱਧਰ ਵੀ ਬਹੁਤ ਪਿਆਰੀ ਮੂਰਤੀ ਸਥਾਪਨਾ ਹੋਈ ਹੈ ਯਾਰ, ਦਰਬਾਰ ਬਹੁਤ ਪਿਆਰਾ ਬਣਿਆ ਹੋਇਆ ਵੀ। ਕਿਆ ਬਾਤ ਹੈ।
ਹੁਣੇ ਅਸੀਂ ਜਿੱਥੋਂ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਕੇ ਆਏ ਆ, ਸੋ ਉਸ ਦਰਬਾਰ ਦੇ ਗੱਦੀ ਨਸ਼ੀਨ ਸਾਡੇ ਬੜੇ ਭਾਈ ਸਾਹਿਬ ਭਗਤ ਰਾਮਦੇਵ ਜੀ।
ਬਾਬੇ, ਕਿੰਨਵਾਂ ਚਾਲਾ ਐਤਕੀਂ ਆਪਣਾ?
ਜੈ ਬਾਬਾ, ਚਾਲਾ ਦਾ ਗਿਣਤੀ ਨਹੀਂ ਜੀ ਕੋਈ ਵੀ ਚਾਲੇ ਦੀ ਐਵੇਂ। ਇਹ ਤਾਂ ਵੋਟਾਂ ਦੇ ਲਿਖਾ ਦੇ ਆ।
ਅੱਛਾ ਜੀ।
ਹੁਣ
ਜਿੱਦਾਂ 450 ਸਾਲ ਹੋ ਗਏ ਆ, 500 ਸਾਲ, ਇਹਦਾ ਮਤਲਬ ਚਾਲਾ ਤਾਂ ਸ਼ੁਰੂ ਤੋਂ ਚੱਲਦੇ ਆ ਰਹੇ, ਬਾਬਾ ਜੀ ਤਾਂ ਸ਼ੁਰੂ ਤੋਂ ਚੱਲਦੇ ਆ ਰਹੇ ਆ।
ਚਾਲਾ ਤਾਂ ਸ਼ੁਰੂ ਤੋਂ ਚੱਲਦਾ।
ਜੀ, ਜੀ, ਜੀ।
ਸਾਲ ਦੀ ਸਾਲ। ਅੱਗੇ ਤੁਰ ਕੇ ਜਾਂਦੇ ਤੇ ਹੁਣ ਗੱਡੀਆਂ 'ਚ ਵੀ ਜਾਂਦੇ।
ਗੱਡੀਆਂ 'ਚ ਤੁਰ ਕੇ ਹੁਣ ਵੀ ਕਹਿੰਦੇ ਜਾਂਦੇ ਆ।
ਤੁਰ ਕੇ ਹੁਣ ਵੀ।
ਹੁਣ ਵੀ ਜਾਂਦੇ ਆ ਨਾ।
ਸਾਲ ਦੀ ਸਾਲ ਚੜ੍ਹਦੇ ਚੇਤ 'ਚ।
ਜੀ, ਜੀ, ਜੀ।
ਤੇ ਹੁਣ ਤਾਂ ਚਾਲੇ ਦੋ ਕਰ ਦਿੱਤੇ ਆ, ਇੱਕ ਬੱਸਾਂ ਦਾ ਤੇ ਇੱਕ ਤੁਰ ਕੇ।
ਇੱਕ ਤੁਰ ਕੇ, ਜੀ, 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 ਜੀ।
ਬੜੀ ਉਹਨਾਂ ਦੀ ਮਿਹਰ ਆ, ਬੜੀ ਉਹਨਾਂ ਦੀ ਮਹਿਮਾ ਆ ਪੌਣਾਹਾਰੀ ਦੀ।
ਜੀ, ਜੀ, ਜੀ।
ਤੇ ਨਾਲ ਸਾਡੇ ਬਜ਼ੁਰਗਾਂ ਦੀ, ਜਿਹਦੇ ਸਾਡੇ ਗੁਰੂ ਮਹਾਰਾਜਾ ਪਰਮਾਨੰਦ ਜੀ।
ਜੀ, ਜੀ।
ਉਹਨਾਂ ਦੀ ਬੜੀ ਕਿਰਪਾ ਹੈ। ਤੇ ਇਸ ਜਗ੍ਹਾ ਤੋਂ ਬਹੁਤ ਗਾਹਾਂ ਸਾਖਾਂ ਗਈਆਂ, ਭੇਖੋਵਾਲ ਤੇ ਦਿਆਲਪੁਰ। ਹਾਂਜੀ, ਬੌਂਸੀ ਮਹਾਰਾਜ ਦੇ ਵੇਲੇ ਭੇਖੋਵਾਲੀਏ ਸੰਤ ਆਉਂਦੇ ਸੀ ਇੱਥੇ ਜੀ।
ਅੱਛਾ ਜੀ।
ਚਰਨ ਦਾਸ ਜੀ।
ਅੱਛਾ ਜੀ, ਅੱਛਾ ਜੀ।
ਉਹਨਾਂ ਦੇ ਇਹ ਗਾਹਾਂ ਸੋਹਣੀ ਸਾਖ ਉੱਥੇ ਬਣਾ ਕੇ ਆਏ ਸੀ ਬੌਂਸੀ ਮਹਾਰਾਜ ਭੇਖੋ।
ਜਦੋਂ ਤੁਸੀਂ ਬਾਬਾ ਜੀ ਦੇ ਜਾਂਦੇ ਆ, ਸ਼ਾਹ ਤਲਾਈ ਜਾਂਦੇ ਆ, ਤੇ ਜਦੋਂ ਪਹਿਲਾਂ ਬੈਰੀਅਲ ਆ, ਬੈਰੀਅਲ ਕ੍ਰੋਸ ਕਰਕੇ ਨਾਲ ਹੀ ਸੱਜੇ ਹੱਥ ਚੜ੍ਹਾਈ ਚੜ੍ਹ ਕੇ ਪਰਸੋਵਾਲ ਵਾਲਿਆਂ ਦੀ ਸਰਾਂ ਆ।
ਹਾਂਜੀ, ਉਹਨਾਂ ਕੋਲੇ ਸੁਣਿਆ।
ਹਾਂਜੀ।
ਤੇ ਇੱਥੇ ਪਹਿਲਾਂ ਬੇਰੀਆਂ ਦਾ ਬਾਗ ਹੁੰਦਾ ਸੀ ਬਹੁਤ ਤਗੜਾ ਜੀ।
ਇਹ ਇਸੇ ਜਗ੍ਹਾ ਤੇ?
ਹਾਂਜੀ।
ਜਿੱਥੇ ਆਪਾਂ ਬੈਠੇ ਆਂ ਅੱਜ। ਅੱਛਾ ਜੀ।
ਬਾਹਰ ਦਰਬਾਰ।
ਹਾਂਜੀ, ਹਾਂਜੀ, ਜਿੱਥੇ ਦਰਬਾਰ ਤੋਂ ਮੱਥਾ ਟੇਕ ਕੇ ਆਏ। ਜੀ, ਜੀ।
ਬਜ਼ੁਰਗ ਗਾਈਆਂ ਚਾਰਦੇ ਹੁੰਦੇ ਸੀ।
ਅੱਛਾ ਜੀ।
ਤੇ ਪੱਠੇ ਵੱਢਣੇ ਉੱਥੇ ਬਜ਼ੁਰਗਾਂ ਨੇ, ਉੱਥੇ ਬਾਬਾ ਜੀ ਨੇ ਆਣ ਕੇ ਦਰਸ਼ਨ ਦਿੱਤੇ।
ਅੱਛਾ ਜੀ।
ਵੀ ਸਾਡਾ ਇੱਥੇ ਦਰਬਾਰ ਬਣਾ ਭਗਤਾ।
ਹਾਂ, ਹਾਂ।
ਜਿਸ ਦੇ ਉਹਨੇ 10-15 ਦਿਨ ਲੰਘਾ ਤੇ ਉਹਨੇ ਫੇਰ 15 ਦਿਨਾਂ ਬਾਅਦ ਬਾਬਾ ਜੀ ਨੇ ਦਰਸ਼ਨ ਦਿੱਤੇ ਵੀ ਭਗਤਾ, ਤੈਨੂੰ ਦਰਸ਼ਨ ਦੇ ਕੇ ਗਏ ਸੀ। ਹਾਂ, ਹਾਂ। ਤੂੰ ਸਾਡਾ ਦਰਬਾਰ ਨਹੀਂ ਬਣਾਇਆ। ਹਾਂ। ਉਹ ਕਹਿੰਦੇ, ਮਹਾਰਾਜ, ਸਾਡੇ 'ਚ ਤਾਂ ਇੰਨੀ ਹਿੰਮਤ ਹੈ ਨਹੀਂ। ਹਾਂ। ਵੀ ਅਸੀਂ ਤਾਂ ਗਊਆਂ ਚਾਰਦੇ ਆਂ, ਸਾਡੇ 'ਚ ਇੰਨੀ ਹਿੰਮਤ ਹੈ ਨਹੀਂ ਮਹਾਰਾਜ।
ਜੀ, ਜੀ।
ਉਹ ਕਹਿੰਦਾ, ਚੱਲ ਤੂੰ ਇੰਨੀ ਹਿੰਮਤ ਨਹੀਂ, ਤੂੰ ਪੰਜ ਇੱਟਾਂ ਰੱਖ ਲੈ, ਪੰਜ ਇੱਟਾਂ ਰੱਖ ਕੇ ਸਾਡਾ ਦੀਵਾ, ਜੋਤ ਕਰ ਦੇ, ਤੇ ਉਸ ਤੋਂ ਬਾਅਦ ਅਸੀਂ ਆਪੇ ਫਿਰ ਮੰਦਰ ਬਣਾ ਲਵਾਂਗੇ। ਸੰਗਤਾਂ ਅਸੀਂ ਆਪੇ ਇਕੱਠੀਆਂ ਕਰ ਲਵਾਂਗੇ, ਮੰਦਰ ਬਣੇਗਾ ਬਹੁਤ ਟੌਪ ਦਾ। ਤੇ ਫੇਰ ਉੱਤੇ ਉਹਨੇ ਜੀ ਪੰਜ ਇੱਟਾਂ ਰੱਖ ਕੇ ਤਾਂ ਜੋਤ ਕੀਤੀ ਆ ਤੇ ਨਾਲ ਉੱਤੇ ਧੂਣਾ ਬਾਬਾ ਜੀ ਦਾ ਲਾਇਆ, ਪਰ ਉਹਦਾ ਨਾਂ ਰੱਖਿਆ ਦਾ ਪਾਦਕਾ।
ਹਾਂਜੀ।
ਬਾਬਾ ਜੀ ਦਾ ਪਾਦਕਾ।
ਪਾਦਕਾ।
ਹਾਂ, ਬਾਬਾ ਜੀ ਦਾ।
ਅੱਛਾ ਜੀ।
ਵੀ ਆਹ ਨਾਂ ਰੱਖੀਂ ਭਗਤਾ।
ਅੱਛਾ ਜੀ।
ਤੇ ਹੁਣ ਅਸੀਂ ਨਾਮ ਬਦਲਿਆ ਜੀ, ਉੱਥੇ ਰੱਖਿਆ ਜੋੜ ਸਿੱਧ ਮੰਦਰ ਪਿੰਡ ਪਰਸੋਂ।
ਹਾਂਜੀ, ਉਹ ਮੈਂ ਦਿਖਾਤਾ ਵੀਡੀਓ 'ਚ, ਪਿੱਛੇ ਦਿਖਾਤਾ। ਇਹ 450, 500 ਸਾਲ ਪੁਰਾਣੀ ਗੱਲ ਆ।
ਹਾਂਜੀ।
ਠੀਕ ਹੈ ਜੀ। ਤੇ ਇਦਾਂ ਇਹ ਮੰਦਰ ਦੀ ਸਥਾਪਨਾ ਹੋਈ ਆ।
ਅੱਗੇ ਸਾਰੇ ਉੱਥੇ ਕਹਿੰਦੇ ਉਹਦੇ ਬੜੇ ਪਾਦਕੇ ਜਾਣਾ।
ਬੜੇ ਪਾਦਕੇ।
ਜੀ, ਠੀਕ ਹੈ।
ਬੜੇ ਫਰਕ ਜਾਣਾ।
ਜੀ, ਜੀ।
ਤੇ ਬਾਬਾ ਜੀ ਨੇ ਹੁਣ ਇੱਥੇ ਲਹਿਰਾਂ ਬਹਿਰਾਂ ਲਾਈਆਂ ਆ। ਤੇ ਬਜ਼ੁਰਗਾਂ ਦੀ ਹੁਣ ਇਸ ਵੇਲੇ।
ਦੇਖੋ ਜੀ, ਬਹੁਤ ਬਾਬਾ ਜੀ ਦੀ ਕਿਰਪਾ ਹੈ, ਜਦੋਂ ਆਪਾਂ ਇੱਥੇ ਗੁਫਾ ਤੇ ਵੀ ਜਾਈਦਾ ਨਾ, ਪਰਸੋਵਾਲ ਵਾਲਿਆਂ ਦਾ ਨਾਂ ਆ, ਇੱਕ ਮਦਨ ਭਾਜੀ ਸਾਡੇ, ਇਹਨਾਂ ਕਰਕੇ, ਇੱਕ ਬਾਬਾ ਸੰਤ ਪਰਮਾਨੰਦ ਜੀ ਬਾਰੇ ਕਰਕੇ ਨਾ, ਤੇ
ਜੀ। ਜਿੰਨੇ ਵੀ ਭਗਤ ਆ, ਉਹ ਸਾਰੇ ਹੀ ਮਹਾਰਾਜ ਜਾਣਦੇ ਆ, ਕਹਿੰਦੇ ਵੀ ਆ ਗਿਆ ਲਾਣਾ ਪਰਸੋਵਾਲ ਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਸਾਰੇ ਇੱਜ਼ਤ ਕਰਦੇ ਆ ਭਗਤ ਜਿੰਨੇ ਵੀ ਸ਼ਾਹ ਤਲਾਈਆਂ ਵੀ ਤੇ ਗੁਫਾ ਤੇ ਵੀ। ਤੇ ਉੱਥੇ ਦਾ ਲਾਣਾ ਆ ਗਿਆ ਮਹਾਰਾਜ।
ਤੇ ਕਿਰਪਾ ਹੈ ਜੀ ਪੌਣਾ ਹਰੀ ਦੀ।
ਪੂਰੀ ਕਿਰਪਾ।
ਤੇ ਦੋ ਬੋਲ ਇਦਾਂ ਤਾਂ ਨਹੀਂ ਹੁਣ ਜਾਣ ਦੇਣਾ, ਅਸੀਂ ਤਾਂ ਬਾਪੂ ਜੀ ਤੋਂ ਵੀ ਸੁਣ ਕੇ ਆਏ ਆ, ਤੇ ਦੋ ਬੋਲ ਸੁਣਾ ਦਿਓ ਵੀ ਕੋਈ ਭਜਨ ਦੇ।
ਕਿੱਦਾਂ ਰਾਹਾਂ 'ਚ ਮਿੱਟੀਆਂ ਫਰੋਲਦੇ ਬਾਬੇ ਨੇ।
ਅਰੇ ਕਿਆ।
ਤੇਰੇ ਰਾਹਾਂ ਦੀਆਂ ਮਿੱਟੀਆਂ ਫਰੋਲਦਾ, ਹੋ ਗਿਆ ਸ਼ਦਾਈ ਮੈਂ ਬਾਬਾ
ਤੈਨੂੰ ਟੋਲਦਾ। ਤੇਰੇ ਰਾਹਾਂ ਦੀਆਂ ਮਿੱਟੀਆਂ ਫਰੋਲਦਾ,
ਹੋ ਗਿਆ ਸ਼ਦਾਈ ਮੈਂ ਬਾਬਾ
ਤੈਨੂੰ ਟੋਲਦਾ।
ਉੱਚਿਆਂ ਪਹਾੜਾਂ ਵਿੱਚ ਵਸਦਾ ਏਂ ਤੂੰ, ਬੱਚਿਆਂ ਨੂੰ ਦੁੱਖ ਦੇ ਕੇ ਹੱਸਦਾ ਏਂ ਤੂੰ। ਉੱਚਿਆਂ ਪਹਾੜਾਂ ਵਿੱਚ ਵਸਦਾ ਏਂ ਤੂੰ, ਬੱਚਿਆਂ ਨੂੰ ਦੁੱਖ ਦੇ ਕੇ ਹੱਸਦਾ ਏਂ ਤੂੰ। ਰਾਮਦੇਵ ਭਗਤ ਵੀ ਆ ਕੇ ਤੇਰੇ ਦਰ ਬੋਲਦਾ, ਹੋ ਗਿਆ ਸ਼ਦਾਈ ਮੈਂ ਬਾਬਾ ਤੈਨੂੰ ਟੋਲਦਾ।
ਤੇਰੇ ਰਾਹਾਂ ਦੀਆਂ ਮਿੱਟੀਆਂ ਫਰੋਲਦਾ, ਸ਼ਦਾਈ ਮੈਂ ਬਾਬਾ ਤੈਨੂੰ ਟੋਲਦਾ।
ਹੋ ਗਿਆ ਓ ਹੋਇਆ ਕੀ ਕਸੂਰ ਕਰੀਂ ਮਾਫ ਜੋਗੀਆ, ਦਿਲ ਵਾਲਾ ਸ਼ੀਸ਼ਾ ਕਰੀਂ ਸਾਫ਼ ਜੋਗੀਆ।
ਹੋਇਆ ਕੀ ਕਸੂਰ ਕਰੀਂ ਮਾਫ ਜੋਗੀਆ, ਦਿਲਾਂ ਵਾਲਾ ਸ਼ੀਸ਼ਾ ਕਰੀਂ ਸਾਫ਼ ਜੋਗੀਆ।
ਵੀ ਹੋਇਆ ਕੀ ਕਸੂਰ ਕਰੀਂ ਮਾਫ ਜੋਗੀਆ, ਦਿਲ ਵਾਲਾ ਸ਼ੀਸ਼ਾ ਕਰੀਂ ਸਾਫ਼ ਜੋਗੀਆ। ਓ ਤੇਰਾ ਇਹ, ਤੇਰਾ ਇਹ ਜਹਾਨ ਡੋਲਦਾ, ਵੇ ਤੇਰਾ ਇਹ, ਤੇਰਾ ਇਹ ਜਹਾਨ ਡੋਲਦਾ। ਹੋ ਗਿਆ ਸ਼ਦਾਈ ਮੈਂ ਬਾਬਾ ਤੈਨੂੰ ਟੋਲਦਾ, ਤੇਰੇ ਰਾਹਾਂ ਦੀਆਂ ਮਿੱਟੀਆਂ ਫਰੋਲਦਾ। ਹੋ ਗਿਆ ਸ਼ਦਾਈ ਮੈਂ ਬਾਬਾ ਤੈਨੂੰ ਟੋਲਦਾ, ਵੇ ਤੈਨੂੰ ਟੋਲਦਾ, ਵੇ ਤੈਨੂੰ ਟੋਲਦਾ, ਵੇ ਤੈਨੂੰ ਟੋਲਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਬਾਬਾ ਜੀ, ਇੰਨਾ ਪਿਆਰਾ ਭਜਨ। ਵੀ ਜਿਹੜੇ ਭਜਨ ਮੈਂ ਸੁਣੇ ਆ ਨਾ, ਦੋ, ਇੱਕ ਬਜ਼ੁਰਗਾਂ ਤੋਂ ਸੁਣਿਆ, ਇੱਕ ਤੁਹਾਡੇ ਤੋਂ ਸੁਣਿਆ, ਮੈਂ ਪਹਿਲੀ ਵਾਰੀ ਸੁਣੇ ਆ।
ਮਿਹਰ ਹੈ ਜੀ।
ਆਨੰਦ ਆ ਜੀ ਪੂਰਾ। ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਮਦਨ ਭਾਈ ਦਾ ਪੇਜ ਤੁਸੀਂ ਇੰਸਟਾ ਤੇ ਫੋਲੋ ਕਰ ਲਿਓ। ਯੂਟਿਊਬ ਤੇ ਵੀ ਵੀਰਾ ਜੀ ਲੱਗੇ ਬਣਾਉਣ ਨਵਾਂ ਨਵਾਂ ਚੈਨਲ ਜਲਦੀ ਤੋਂ ਜਲਦੀ। ਇਸ ਵੀਡੀਓ 'ਚ ਇੰਨਾ ਹੀ ਤੇ ਨੈਕਸਟ ਮਿਲਦੇ ਆ ਇੱਕ ਨੈਕਸਟ ਵਲੌਗ ਦੇ ਨਾਲ। ਤਦ ਤੱਕ ਤੁਸੀਂ ਦੇਖਦੇ ਰਹੋ YouTube channel Great Telecast.